ਗਰਾਊਂਡ ਜ਼ੀਰੋ ਦੀ ਇਹ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਬਿਆਸ ਦਰਿਆ ਵਾ ਜਿਹੜਾ ਮੁੱਖ ਕਾਰਨ ਬਣਦਾ ਪਿਆ ਟੁੱਟਣ ਦਾ, ਉਸ ਤੋਂ ਬਾਅਦ ਅੱਗੇ ਜੋ ਹਾਲਾਤ ਬਣੇ ਹੋਏ ਨੇ, ਆਪਣੇ ਆਪ ਦੇ ਵਿੱਚ ਜਿਹੜੇ ਚਿੰਤਾ ਦਾ ਜ਼ਰੂਰ ਵਿਸ਼ਾ ਜਿਹੜਾ ਇਹ ਬਣਿਆ ਹੋਇਆ ਵਾ। ਇਹ ਇਹ ਕੈਮਰੇ ਦੇ ਸਾਹਮਣੇ ਦੇਖੋ ਕਿੱਦਾਂ ਜਿਹੜੀਆਂ ਢਿੱਗਾਂ ਇੱਦਾਂ ਡਿੱਗਦੀਆਂ ਪਈਆਂ।
ਉਹ ਸਾਹਮਣੇ ਢਿੱਗ ਡਿੱਗ, ਇਸੇ ਤਰ੍ਹਾਂ ਹੀ ਢਿੱਗਾਂ ਬਣ ਬਣ ਡਿੱਗਦੀਆਂ ਵਾ ਤੇ ਬੰਨ ਜਿਹੜਾ ਖਤਮ ਹੁੰਦਾ ਜਾ ਰਿਹਾ ਵਾ।
ਗਰਦੌਰੀ ਹੋਈ, ਖਰਾਬਾ ਮਿਲਿਆ?
ਕੁੱਖ ਨਹੀਂ ਮਿਲਿਆ। ਅਸੀਂ ਤੇ ਘੱਟੋ ਘੱਟ ਦਸ ਦਸ ਵਾਰੀਆਂ ਅਸੀਂ ਖਾਤੇ ਵੀ ਦਿੱਤੇ ਆ।
ਇਸ ਵਕਤ ਮੈਂ ਜਿਹੜੀ ਥਾਂ ਤੇ ਖੜਾ ਹੋਇਆ, ਮੇਰੇ ਤੁਸੀਂ ਖੱਬੇ ਪਾਸੇ Sultanpurlodhi ਦੇਖ ਪਾਓਗੇ ਤੇ ਸੱਜੇ ਪਾਸੇ ਬਹੁਤ ਜਿਹੜਾ ਕਿ ਥੋੜੀ ਦੂਰੀ ਦੇ ਵਿੱਚ ਕੈਮਰੇ ਦੇ ਜ਼ਰੀਏ ਜ਼ੂਮ ਕਰਕੇ ਤੁਹਾਨੂੰ ਦਿਖਾਣਗੇ ਮੇਰੇ ਕੈਮਰਾ ਪਰਸਨ ਜਗਰੂਪ ਕਿ ਉਹ ਤਰਨਤਾਰਨ ਦਾ ਏਰੀਆ ਵਾ। ਹੁਣ ਇਸ ਥਾਂ ਦੇ ਉੱਤੇ ਮੇਰਾ ਆਉਣ ਦਾ ਕਾਰਨ ਕੀ ਹੈ? ਕਾਰਨ ਉਹਦਾ ਇਹੀ ਹੈ, ਇਹ ਆਰਜੀ ਜਿਹੜੇ ਨੇ ਕਿ ਬੰਨ ਬਣੇ ਹੋਏ ਨੇ, ਇਹ ਦਰਿਆ ਜਿਹੜਾ ਹੈ ਕਿ ਉਹ ਬਿਆਸ ਦਰਿਆ ਹੈ। ਇਸ ਵਕਤ ਪੂਰਾ ਆਪਣਾ ਕਿ ਉਹ ਧਾਰਨ ਕਰੀ ਬੈਠਾ ਇਹ ਦਰਿਆ। ਖਾਲਸਾ ਦੇ ਮੌਜੂਦ ਨੇ ਦਵਿੰਦਰ। ਇੱਥੇ ਆਉਣ ਦਾ ਕਾਰਨ ਤੁਸੀਂ ਕਹਿ ਰਹੇ ਸੀਗੇ ਕਿ ਨੁਕਸਾਨ ਇਹ ਹੋ ਸਕਦਾ ਇੱਥੋਂ, ਇਹ ਬਹੁਤ ਵੱਡੀ ਖਤਰੇ ਦੀ ਘੰਟੀ ਆ। ਆ ਜਿਹੜੇ ਪਾੜ ਪੈਂਦੇ ਪਏ ਨੇ, ਪਹਿਲਾਂ ਵੀ ਸਥਿਤੀ ਇਦਾਂ ਦੀ ਸੀ? ਮੈਂ ਤਾਂ ਸਵਾਲ ਕਰਦਾ ਮੈਂ ਕਿਉਂਕਿ ਤੁਸੀਂ ਪਹਿਲਾਂ ਇੱਥੇ ਹੋ ਕੇ ਗਏ ਹੋ।
ਬਿਲਕੁਲ ਜੀ, ਅਸੀਂ ਜਦੋਂ ਤਿੰਨ ਦਿਨ ਪਹਿਲਾਂ ਇੱਥੇ ਆਏ ਸੀ ਨਾ, ਉਦੋਂ ਉਸੇ ਥੋੜ੍ਹੇ ਜਿਹੇ ਏਰੀਏ ਵਿੱਚ ਪਾੜ ਪਏ ਸੀ ਤੇ ਇਸੇ ਤਰੀਕੇ ਨਾਲ ਪਾੜ ਪਏ ਸੀ। ਉਹ ਢਿੱਗਾਂ ਅੱਜ ਉੱਥੇ ਹੈ ਨਹੀਂ ਆ। ਉਦੋਂ ਇਹਦੇ ਬੰਨ ਦੀ ਜਿਹੜੀ ਚੌੜਾਈ ਸੀ ਲਗਭਗ ਪੰਜ ਫੁੱਟ ਸੀ ਤੇ ਹੁਣ ਉੱਥੇ ਦੇਖੀਏ ਤੇ ਦੋ ਫੁੱਟ ਰਹਿ ਗਿਆ ਵਾ।
ਹੂੰ
ਇਹ ਕਿਸੇ ਵੀ ਵੇਲੇ ਆਪਣਾ ਜਦੋਂ ਇੱਕ ਛੋਟਾ ਜਿਹਾ ਵੀ ਘੋਰ ਪੈਂਦਾ ਤੇ ਇਹਨੇ ਸਾਰਾ ਹੀ ਆ ਕਿੱਲੇ ਡੇਢ ਕਿੱਲੇ ਦਾ ਬੰਨ ਜਿਹੜਾ ਤੋੜ ਕੇ ਲੈ ਜਾਣਾ।
ਹੂੰ
ਜੇ ਤੁਸੀਂ ਬੰਨ ਦੇ ਅਗਲੇ ਬੰਨੇ ਦੇਖੋ ਤੇ ਝੋਨਾ ਨਿਸਰਿਆ ਪਿਆ ਵਾ, ਹੋਰ ਵੀਹਾਂ ਦਿਨਾਂ ਤੱਕ ਫਸਲ ਵੱਢੀ ਜਾਣੀ ਆ।
ਬਿਲਕੁਲ ਠੀਕ। ਹੂੰ
ਜ਼ਿਮੀਂਦਾਰਾਂ ਦਾ ਇੰਨਾ ਕੁ ਭਾਰਾ ਨੁਕਸਾਨ ਹੋ ਗਿਆ ਵੀ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿਹੜਾ ਤੇਈ 'ਚ ਹੋਇਆ ਵਾ, ਉਹ ਦੇਖੋ ਉਹ ਸਾਹਮਣੇ ਢਿੱਗ ਡਿੱਗ,
ਨਹੀਂ, ਉਹ ਦੇਖੋ, ਇਹ ਇਹ ਕੈਮਰੇ ਦੇ ਸਾਹਮਣੇ ਦੇਖੋ ਕਿੱਦਾਂ ਜਿਹੜੀਆਂ ਢਿੱਗਾਂ ਇਦਾਂ ਡਿੱਗਦੀਆਂ ਪਈਆਂ।
ਇਸੇ ਤਰ੍ਹਾਂ ਹੀ ਢਿੱਗਾਂ ਬਣ ਬਣ ਡਿੱਗਦੀਆਂ ਵਾ ਤੇ ਬੰਨ ਜਿਹੜਾ ਖਤਮ ਹੁੰਦਾ ਜਾ ਰਿਹਾ ਵਾ।
ਹੂੰ
ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਤੇਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋਇਆ ਸੀ ਤੇ ਅਜੇ ਉਹਨਾਂ ਜ਼ਿਮੀਂਦਾਰਾਂ ਦੇ ਪੁਰਾਣੇ ਹਿਸਾਬ ਕਿਤਾਬ ਪੂਰੇ ਨਹੀਂ ਹੋਏ ਤੇ ਦੁਬਾਰਾ ਜਿਹੜੀ ਆਪਾਂ ਨੂੰ ਦਰਿਆਵਾਂ ਨੇ ਇਹ ਮਾਰ ਮਾਰੀ ਆ। ਇਹਦੇ ਨਾਲ ਇੱਕ ਇਹ ਜਿਹੜੇ ਇਸ ਜ਼ਿਮੀਂਦਾਰ ਤੇ ਮੇਨ ਫਸਲ ਤੇ ਡਿਪੈਂਡ ਆ, ਜੇ ਇੱਕ ਕਿੱਲੇ ਦਾ ਕਿਸੇ ਦਾ ਨੁਕਸਾਨ ਹੋ ਜੇ ਤੇ ਉਹ ਭਰਪਾਈ ਪੂਰੀ ਨਹੀਂ ਹੁੰਦੀ ਤੇ ਇਹ ਸਾਰਾ ਸਾਰੀ ਸਾਰੀ ਫਸਲ ਹੀ ਤਬਾਹ ਹੋ ਗਈ।
ਹੂੰ ਭਰਪਾਈ ਪੂਰੀ ਨਹੀਂ ਹੁੰਦੀ, ਹਜ਼ਾਰਾਂ ਕਿੱਲੇ ਨੇ, ਸਾਰੀ ਫਸਲ ਹੀ ਤਬਾਹ ਹੋ ਗਈ।
ਇਹਦੇ ਨਾਲ ਹੀ ਇਹਨਾਂ ਜ਼ਿਮੀਂਦਾਰਾਂ ਨੇ ਦੁੱਧ ਦਾ ਪਸ਼ੂ ਕੰਮ ਚੱਲਦਾ ਵਾ, ਉਹ ਵੀ ਖਤਮ ਹੋ ਗਿਆ, ਕਿਉਂਕਿ ਜੇ ਪੈਲੀ 'ਚ ਪੱਠੇ ਨਹੀਂ ਹੈਗੇ ਤੇ ਪਸ਼ੂਆਂ ਨੂੰ ਕੀ ਪਾਉਣਗੇ, ਦੁੱਧ ਕੀ ਕਰਨਗੇ।
ਹੂੰ ਉਹ ਵੀ ਖਤਮ ਹੋ ਗਿਆ। ਪਸ਼ੂਆਂ ਨੂੰ ਕੀ ਪਾਣਾ? ਬਿਲਕੁਲ ਠੀਕ ਹੈ
ਬਿਲਕੁਲ ਹੀ ਇਹਨਾਂ ਦਾ ਕੰਮ ਜਿਹੜਾ ਵਾ, ਰੁਜ਼ਗਾਰ ਦਾ ਜਿਹੜਾ ਸਾਧਨ ਆ, ਬਿਲਕੁਲ ਖਤਮ ਹੋ ਗਿਆ।
ਜੀ।
ਜਾਂ
ਗਰਾਊਂਡ ਜ਼ੀਰੋ ਤੇ ਮਤਲਬ ਕਿ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਪਈਆਂ, ਮੌਜੂਦਾ ਸਮਾਂ ਵੀ, ਆਉਣ ਵਾਲਾ ਸਮਾਂ ਵੀ ਜਿਹੜਾ।
ਆਉਣ ਵਾਲੇ ਸਮੇਂ ਦੀ ਆਪਾਂ ਨੂੰ ਇੱਥੋਂ ਤਸਵੀਰਾਂ ਦਿਸਦੀਆਂ ਵਾ, ਜੇ ਇਹ ਪਾੜ ਪੈਂਦਾ ਵਾ ਤੇ ਫਿਰ ਇੱਥੋਂ ਕੰਮ ਵਧਣਾ ਵਾ।
ਹਾਂ,
ਇਹ ਆਉਣ ਵਾਲੇ ਸਮੇਂ ਦੀ ਤਸਵੀਰਾਂ ਨੇ।
ਆਉਣ ਵਾਲੇ ਸਮੇਂ ਦੀ ਤਸਵੀਰਾਂ ਨੇ। ਬੱਸੀ ਸਿੰਘ ਮੌਜੂਦ ਨੇ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ? ਕਿਹੜਾ ਪਿੰਡ ਤੁਹਾਡਾ?
ਅਸੀਂ ਰਾਮਪੁਰ ਕੌਰਾ ਜੀ।
ਰਾਮਪੁਰ ਗੋਰਾ। ਇਹ ਜਿਹੜਾ ਬੰਨ ਹੈ, ਆਰਜੀ ਬੰਨ, ਇਹ ਆਪ ਹੀ ਤੁਹਾਡੇ ਲੋਕਾਂ ਵੱਲੋਂ ਬਣਾਇਆ ਗਿਆ?
ਆ ਵੀ ਲੋਕਾਂ ਪਤਾ ਜਾਂ ਆਪਣੀ ਮਦਦ ਕੀਤੀ ਆ। ਤੇਈ ਤੋਂ ਬਾਅਦ ਚ ਖਾਲਸਾ ਏਡ ਵਾਲੇ ਆਏ ਆ, ਬਾਬੇ ਸਰਹਾਈਏ ਨਾਲ ਜੋ ਮੂੰਹ ਟੁੱਟ ਗਿਆ ਸੀ ਉਹਨਾਂ ਬੱਧਾ ਨਾਲ ਸਾਡੇ ਮਦਦ ਕੀਤੀ ਆ।
ਹੂੰ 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 ਹੂੰ
ਮਾਝੋਂ ਦਬਾਬੇ ਸਾਰੀ ਸੰਗਤ ਆਣ ਕੇ ਵਧੀਆ, ਜੋ ਵੀ ਸੰਗਤਾਂ ਸਾਨੂੰ ਆਪਣੇ ਮਿੱਟੀ ਵੀ ਦਿੱਤੀ ਹੈ ਇੱਥੋਂ ਦੇ ਲੋਕਾਂ ਨੇ, ਸਾਰਾ ਕੁਝ ਦਿੱਤਾ।
ਜਿੰਨਾ ਜਿੰਦੇ ਕੋਲ ਹੋ ਪਾਇਆ ਸਾਰਿਆਂ ਨੇ ਮਦਦ ਕੀਤੀ ਹੈ।
ਤੇਲ ਫੁੱਲ ਸਾਨੂੰ ਸਰਕਾਰ ਨਹੀਂ ਦਿੱਤਾ, ਨਾ ਤੇਈ ਦਿੱਤਾ, ਨਾ ਅਸੀਂ ਹੁਣ ਉਮੀਦ ਰੱਖੀ ਉਹਨਾਂ ਦੀ। ਹੁਣ ਤਾਂ ਅਸੀਂ ਦਵਾਈਆਂ ਦੀ ਉਮੀਦ ਰੱਖੀ, ਉਹ ਵੀ ਸਾਨੂੰ ਇੱਕੋ ਦਵਾਈਆਂ ਦੇਈ ਜਾਂਦੇ, ਅਸੀਂ ਤਾਂ ਪਸ਼ੂਆਂ ਵਾਂਗੂ ਰਹਿ ਜਾਂਦੇ ਇੱਥੇ।
ਪਸ਼ੂਆਂ ਨੂੰ ਭੈੜੇ ਰਹਿ ਜਾਂਦੇ ਇੱਥੇ।
ਕੋਈ ਬਾਤ ਪੁੱਛਦਾ ਪਿਆ ਪੰਜ ਸੱਤ ਦਿਨ ਤੋਂ, ਦਸ ਦਿਨ ਹੀ ਹੋ ਗਏ ਮੈਨੂੰ ਲੱਗਦਾ ਇਹ ਹਾਲਾਤ ਵੇਖਦੇ।
ਕੋਈ ਰਿਵਾਜ ਨਹੀਂ ਪਾਸਦਾ। ਆਹ ਧੰਨਵਾਦ ਜਾਂ ਸਾਡਾ ਪੁਲ ਬੱਧਾ ਚੀਮੇ ਨੇ ਬੱਧਾ ਕਰਕੇ ਜਿਹੜੀ ਇੱਥੋਂ ਸੰਗਤਾਂ ਆਉਂਦੀਆਂ ਮਦਦ ਕਰਦੇ, ਨਹੀਂ ਤੇ ਇਹ ਵੀ ਪਾਰ ਬੈਠੇ ਹੋਣੇ ਬੇੜੀਆਂ ਤੇ, ਉਹ ਸਾਰੇ ਲੰਘ ਲੰਘ ਕੇ ਆਉਂਦੇ ਬੇੜੀਆਂ ਦੇ।
ਮਦਦ ਕਰਤੀ। ਹਾਂ। ਹੂੰ। ਅੱਛਾ, ਮੈਂ ਮੈਂ ਇੱਕ ਚੀਜ਼ ਹੋਰ ਵੀ ਜਾਣਨੀ ਚਾਹੁੰਦਾ ਆ, ਜਿੱਦਾਂ ਆ ਤਸਵੀਰ ਦਿਸਦੀ ਪਈ ਆ ਜੋ ਅਪਾੜ ਪਿਆ ਹੋਇਆ ਮਿੱਟੀ ਦਾ ਜਿਹੜਾ ਐਡਾ ਵੱਡਾ, ਇਹ ਕਿੰਨੀ ਕੁ ਦੀ ਚੌੜਾਈ ਕਿੰਨੀ ਸੀਗੀ? ਦਸ ਪੰਦਰਾਂ ਫੁੱਟ ਸੀਗਾ ਇਹ?
ਇਹ ਦਸ ਪੰਦਰਾਂ ਫੁੱਟ ਤੋਂ ਜ਼ਿਆਦਾ ਹੀ। ਅਗਲੇ ਬੰਨੇ ਨਾਲ ਢੇਰੀ ਵੀ ਹੈਗੀ ਬੰਨ ਦੇ ਨਾਲ, ਸਪੋਰਟ ਵੀ ਹੈਗੀ ਬੂਟਿਆਂ ਦੇ ਹੈਗੀ ਸੀ, ਰੋਕੀ ਸੁੱਟੇ ਸੀ ਆਵੇ, ਲੋਜ ਵੀ ਹੈਗੀ ਤੋੜਿਆਂ ਦੀ, ਨੋਜ ਵੀ ਹੈਗੀ, ਨੋਜ ਤੱਕ ਘੇੜਿਆ ਵਾ ਇਹ ਤੇ ਪਤਾ ਨਹੀਂ ਤੇ ਤੁਹਾਡੇ ਜਾਂਦੇ ਜਾਂਦੇ ਹੀ ਆਪਣੇ ਖੁੱਲ ਜਾਣਾ ਨੇ।
ਹਾਂ, ਨੋਜ ਵੀ ਹੈਗੀ। ਹਾਂ ਹਾਂ। ਤੇ ਜੇ ਇਹ ਖੁੱਲ ਗਿਆ ਤੇ ਅੱਗੇ ਤਾਂ ਮੈਨੂੰ ਲੱਗਦਾ ਜਿਹੜੀ ਸਰਦਾਰ ਸਾਹਿਬ ਜ਼ਿਕਰ ਕਰਦੇ ਫਸਲ ਜਿਹੜੀ ਖੜੀ ਹੋਈ ਹੈ ਨੁਕਸਾਨੀ ਜਾਏਗੀ ਬਹੁਤ ਬੁਰੇ ਤਰੀਕੇ ਨਾਲ।
ਨਹੀਂ, ਅਸੀਂ ਤਾਂ ਉਮੀਦ ਲਾਹਤੀ ਉਹਦੀ, ਅਸੀਂ ਉਮੀਦ ਲਾਹਤੀ ਆਪਣੇ ਝੋਨੇ ਲਾਹਤੀ, ਗਾੜੀ ਕਮਾਦ ਵਾ ਥੋੜਾ ਜਿਹਾ, ਇਹਦੀ ਵੀ ਲਾਈ ਮੈਂ ਉਮੀਦ ਲਾਈ ਆ।
ਹੂੰ।
ਅਸੀਂ ਤਾਂ ਸਾਨੂੰ ਘਰਾਂ ਆ ਘਰਾਂ ਦਾ ਖਤਰਾ ਪਿਆ ਵਾ। ਇੱਥੋਂ ਟਰੈਕਟਰ ਸਾਡੇ ਆ ਵੀ ਨੌਜਵਾਨ ਖੜਨਦੇ, ਕੱਢ ਕੱਢ ਕੇ ਸਮਾਨ ਖੜਨਦੇ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇੱਥੇ ਨੁਕਸਾਨੇ ਗਏ ਨੇ, ਘਰ ਵੀ ਰੁੜੇ ਨੇ, ਤੁਹਾਡੇ ਰਿਸ਼ਤੇਦਾਰਾਂ ਦੇ ਵੀ ਘਰ ਸੀਗੇ, ਗਰਦੌਰੀ ਹੋਈ, ਖਰਾਬਾ ਮਿਲਿਆ ਕੁਝ?
ਹਾਂਜੀ, ਕੁੱਖ ਨਹੀਂ ਮਿਲਿਆ। ਅਸੀਂ ਤੇ ਘੱਟੋ ਘੱਟ ਦਸ ਦਸ ਵਾਰੀਆਂ ਅਸੀਂ ਖਾਤੇ ਵੀ ਦਿੱਤੇ ਆ, ਆ ਆਪਣੇ ਵੀ ਦੋਹਰੀ ਤੇਰੀ ਆ ਖਾਤੇ ਦੇ ਗਏ ਆ ਵੀ ਤੁਹਾਡੇ ਖਾਤੇ ਨਹੀਂ ਸਹੀ, ਸਹੀ ਕਰ ਕਰਕੇ ਮੁੜ ਕੇ ਨਵੇਂ ਖਾਤੇ ਖਿਲਾਏ। ਅਸੀਂ ਤਾਂ ਕੋਲੋਂ ਪੈਸੇ ਲਾ ਚੁੱਕੇ ਆ। ਆਹ ਦੋ ਜਾਨਾਂ ਗਈਆਂ ਇੱਥੇ ਸਾਡੇ ਬੱਚਿਆਂ ਨੇ ਗਈਆਂ, ਕਹਿੰਦੇ ਆੜ ਕੇ ਉਮੀਦ ਨਹੀਂ ਪੁੱਛੀ ਜਾਂ ਘਰ ਵਾਲਿਆਂ ਕੋਈ ਮਦਦ ਕਰੀਏ ਜਾਂ ਕੋਈ ਸਰਕਾਰੀ ਨੌਕਰੀ ਵੀ ਦੇ ਦਈਏ ਉਹਨਾਂ ਨੂੰ। ਕੋਈ ਉਹਨਾਂ ਸਾਨੂੰ ਉਮੀਦ ਨਹੀਂ ਰੱਖੀ, ਨਾ ਕੋਈ
ਤੁਹਾਡੇ ਵਾਸਤੇ ਹੀ ਹੈ ਜੋ ਕੁਝ, ਭਾਵੇਂ ਮੁਨਾਫਾ ਹੈ ਭਾਵੇਂ ਨੁਕਸਾਨ ਹੈ, ਸਭ ਤੁਹਾਡਾ ਹੀ ਹੈ।
ਸਾਡਾ ਹੀ ਸਾਡਾ ਜਾਂ ਜਾਂ ਸਾਡੀਆਂ ਸੰਗਤਾਂ ਨਾਲ ਸਾਡੇ ਨਾਲ।
ਤੇ ਇਹੀ ਜਾਂ ਹਾਂ ਤੁਹਾਡੀਆਂ ਸੰਗਤਾਂ ਨਾਲ।
ਹਾਂਜੀ।
Ground Zero ਦੀ ਇਹ ਰਿਪੋਰਟ ਤੁਹਾਨੂੰ ਦਿਖਾ ਰਿਹਾ। ਬਿਆਸ ਦਰਿਆ ਵਾ ਜਿਹੜਾ ਮੁੱਖ ਕਾਰਨ ਬਣਦਾ ਪਿਆ ਟੁੱਟਣ ਦਾ, ਉਸ ਤੋਂ ਬਾਅਦ ਅੱਗੇ ਜੋ ਹਾਲਾਤ ਬਣੇ ਹੋਏ ਨੇ ਆਪਣੇ ਆਪ ਦੇ ਵਿੱਚ ਜਿਹੜੇ ਚਿੰਤਾ ਦਾ ਜ਼ਰੂਰ ਵਿਸ਼ਾ ਜਿਹੜਾ ਇਹ ਬਣਿਆ ਹੋਇਆ ਵਾ। ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣ ਦਾ ਕਾਰਨ ਇਹੀ ਹੈ ਕਿ ਐਕਚੁਅਲ ਦੇ ਵਿੱਚ ਜਿਹੜਾ ਕਿ ਸਥਿਤੀਆਂ ਕੀ ਨੇ। Sultanpurlodhi ਦੇ ਰਾਮਪੁਰਾ ਗੌਰਾ ਇਸ ਵਕਤ ਅਸੀਂ ਪਿੰਡ ਦੇ ਵਿੱਚ ਖੜੇ ਹੋਏ ਹਾਂ। ਆਰਜੀ ਬੰਨ ਹੈ ਜੋ ਕਿ ਇਸ ਵਕਤ ਤੁਹਾਡੇ ਸਾਹਮਣੇ ਹੈ ਅੱਖਾਂ ਦੇ, ਕੀ ਹਾਲਾਤ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਏਗੇ ਹੁਣ ਇਹ ਤਾਂ ਜਿਹੜਾ ਕਿ ਸਮਾਂ ਹੀ ਦੱਸੇਗਾ, ਪਰ ਵਾਹਿਗੁਰੂ ਅੱਗੇ ਅਰਦਾਸ ਹੈ ਇਸ ਪਿੰਡਾਂ ਦੇ ਉੱਤੇ ਜਿਹੜਾ ਕਿ ਮਿਹਰ ਭਰੇ ਹੱਥ ਰੱਖੇ, ਪਰ ਲੋਕ ਨਾਲ ਜਿਨ੍ਹਾਂ ਕੋਲ ਉਮੀਦ ਕਰਨੀ ਚਾਹੀਦੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਪਲੈਨਿੰਗ ਬਣਾਉਣੀਆਂ ਨੇ, ਉਹਨਾਂ ਨੂੰ ਬਿਲਕੁਲ ਤੇ ਬਿਲਕੁਲ ਜਿਹੜਾ ਕਿ ਸਿਫਰ ਜਿਹੜਾ ਦਿਖਾ ਰਹੇ ਨੇ ਤੇ ਦੱਸਦੇ ਪਏ ਨੇ ਅਸੀਂ ਆਪਣੇ ਹਾਲ ਦੇ ਉੱਤੇ ਹੀ ਜਿਹੜੇ ਬੈਠੇ ਹੋਏ ਆ, ਜੋ ਹੋਏਗੀ ਉਹ ਦੇਖਿਆ ਜਾਏਗਾ। ਕੈਮਰਾ ਪਰਸਨ ਗਰੁੱਪ ਦੇ ਨਾਲ ਪ੍ਰੋਮਿਸਿੰਗ PTC News Sultanpurlodhi.